ਅੱਜ ਦੇ ਟਰੈਕਟਰ ਮਾਰਚ ਦੇ ਵਿੱਚ ਪੂਰੇ ਭਾਰਤ ਵਿੱਚੋਂ ਆਪਾਂ ਕਹਿ ਦੇਣਾ ਵੀ ਘਰ ਘਰ ਤੋਂ ਟਰੈਕਟਰ ਨਿਕਲਣਾ। ਇਹਦੇ ਵਿੱਚ SKM ਹੋ ਗਿਆ, SKM non political, KMM Bharat, ਸਮੁੱਚੇ ਭਾਰਤ ਦੇ ਲੋਕ ਅੱਜ ਇਸ ਟਰੈਕਟਰ ਮਾਰਚ ਵਿੱਚ ਹਿੱਸਾ ਲੈ ਰਹੇ ਨੇ, ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ। 13 ਮੰਗਾਂ ਨੇ, 12 ਮੰਗਾਂ ਜਿਹੜੀਆਂ ਉਹਨਾਂ ਵਿੱਚ ਕਿਸਾਨਾਂ ਦੀਆਂ, ਮਜ਼ਦੂਰਾਂ ਦੀ, ਆਦਿ ਬਸਤੇ ਦੀਆਂ, ਸਾਰੇ ਲੋਕਾਂ ਦੀਆਂ ਮੰਗਾਂ ਨੇ। ਜਿਹੜੀ 13ਵੀਂ ਮੰਗ ਆ, ਸਵਾ ਸਾਲ ਦੇ ਲਗਭਗ ਸਾਨੇ ਸ਼ੰਭੂ, ਦਿੱਲੀ ਦੇ ਬਾਰਡਰਾਂ 'ਤੇ ਸੰਘਰਸ਼ ਲੜਿਆ ਤੀ, ਜਿਹੜੇ ਤਿੰਨ ਕਾਲੇ ਕਾਨੂੰਨ ਸਰਕਾਰ ਲੈ ਕੇ ਆਈ ਤੀ। ਪਰ ਅੱਜ ਫੇਰ ਉਹਨੂੰ ਟੇਢੇ ਢੰਗ ਨਾਲ ਸੂਬੇ ਸਰਕਾਰ ਨੂੰ ਖੱਟੜੇ ਭੇਜ ਤੇ ਵੀ ਉਹ ਕਾਨੂੰਨ ਦੁਬਾਰੇ ਲਾਗੂ ਕਰੇ ਜਾਣ। ਉਹਦੇ ਕਰਕੇ ਸਮੁੱਚੇ ਭਾਰਤ ਦੇ ਲੋਕ ਅੱਜ ਘਰ ਘਰ ਤੋਂ ਟਰੈਕਟਰ ਨਿਕਲੂਗਾ, ਚਾਹੇ ਉਹ ਸੜਕਾਂ 'ਤੇ ਖੜ੍ਹਨ ਟਰੈਕਟਰ ਜਾਂ ਕਾਰਪੋਰੇਟ ਸੈਕਟਰ ਜਿਵੇਂ ਮਾਲ ਵਗੈਰਾ ਉਹਨਾਂ ਦੇ ਅੱਗੇ, ਜਾਂ ਮਤਲਬ BJP ਦੇ ਵੱਡੇ ਲੀਡਰ ਹੋ ਗਏ ਉਹਨਾਂ ਦੇ ਘਰਾਂ ਦੇ ਅੱਗੇ, ਪੂਰੇ ਭਾਰਤ ਦੇ ਵਿੱਚ ਅੱਜ ਟਰੈਕਟਰ ਖੜ੍ਹੇ ਕਰ ਦਿੱਤੇ ਜਾਣਗੇ। ਦੇਖੋ, ਆਪਾਂ ਜੇ ਪਟਿਆਲੇ ਦੀ ਗੱਲ ਕਰਦੇ ਹਾਂ, ਜਦੋਂ ਤੋਂ ਘਰਾਂ ਤੋਂ ਟਰੈਕਟਰ ਨਿਕਲਣ ਲੱਗ ਗਏ, ਟਰੈਕਟਰ ਮਾਰਚ ਤਾਂ ਉਸ ਟਾਈਮ ਇਹ ਸ਼ੁਰੂ ਹੋ ਗਿਆ, ਤਾਂ ਆਪਾਂ ਕਹਿ ਸਕਦੇ ਜੋ ਕੋਈ ਦੂਰ ਤੋਂ ਕੋਈ 10 ਵਜੇ ਚੱਲ ਪਿਆ, ਕੋਈ 10:30 ਚੱਲਿਆ ਜਾਂ ਕੋਈ 11 ਚੱਲਿਆ। ਦੂਜੀ ਗੱਲ ਆਪਾਂ ਰੂਟ ਦੀ ਗੱਲ ਕਰਦੇ ਹਾਂ, ਦੇਖੋ ਜਿਵੇਂ ਤਹਿਸੀਲ ਪੱਧਰ 'ਤੇ ਜਾਂ ਜ਼ਿਲ੍ਹਾ ਪੱਧਰ 'ਤੇ ਉਹਨਾਂ ਦੇ ਅੱਗੇ ਜਾਂ ਮਤਲਬ ਆਪਾਂ ਕਹਿ ਸਕਦੇ ਹਾਂ ਰਾਜੇ ਕੈਪਟਨ ਅਮਰਿੰਦਰ ਸਿੰਘ ਦੇ ਮਹਿਲ ਦੇ ਅੱਗੇ 12 ਵਜੇ ਤੋਂ 1:30 ਵਜੇ ਤੱਕ ਉੱਥੇ ਪ੍ਰਦਰਸ਼ਨ ਕਰਿਆ ਜਾਊਗਾ, ਜਾਂ ਆਪਾਂ ਬਹਾਦਰਗੜ੍ਹ ਰਿਲਾਇੰਸ ਮਾਲ 'ਤੇ ਕਹਿ ਸਕਦੇ ਹਾਂ। ਹੋਰ ਬਕਾਇਦਾ ਜੀ ਸਮੁੱਚੇ ਪੰਜਾਬ, ਸਮੁੱਚੇ ਭਾਰਤ ਵਿੱਚ ਹਰ ਇੱਕ ਪਿੰਡਾਂ ਦੇ ਵਿੱਚ ਕਹਿ ਸਕਦਾ ਕਿ ਟਰੈਕਟਰ ਮਾਰਚ ਕੱਢਿਆ ਜਾ ਰਿਹਾ।
ਕਿੰਨੇ ਜਥੇਬੰਦੀਆਂ ਹਿੱਸਾ ਲੈ ਰਹੀਆਂ?
ਇਹਦੇ ਵਿੱਚ ਸਮੁੱਚੇ ਭਾਰਤ ਦੇ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸਾਰੇ ਹਿੱਸੇ ਲੈ ਰਹੀਆਂ ਨੇ। ਅੱਜ ਦੇ ਟਰੈਕਟਰ ਮਾਰਚ ਦੇ ਵਿੱਚ ਪੂਰੇ ਭਾਰਤ ਵਿੱਚੋਂ ਆਪਾਂ ਕਹਿ ਦੇਣਾ ਵੀ ਘਰ ਘਰ ਤੋਂ ਟਰੈਕਟਰ ਨਿਕਲਣਾ। ਇਹਦੇ ਵਿੱਚ SKM ਹੋ ਗਿਆ, SKM non political, KMM Bharat, ਸਮੁੱਚੇ ਭਾਰਤ ਦੇ ਲੋਕ ਅੱਜ ਇਸ ਟਰੈਕਟਰ ਮਾਰਚ ਵਿੱਚ ਹਿੱਸਾ ਲੈ ਰਹੇ ਨੇ, ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਪੂਰੇ ਭਾਰਤ ਦੇ ਲੋਕਾਂ ਦੀਆਂ ਮੰਗਾਂ ਨੇ। 13 ਮੰਗਾਂ ਨੇ, 12 ਮੰਗਾਂ ਜਿਹੜੀਆਂ ਉਹਨਾਂ ਵਿੱਚ ਕਿਸਾਨਾਂ ਦੀਆਂ, ਮਜ਼ਦੂਰਾਂ ਦੀ, ਆਦਿ ਬਸਤੇ ਦੀਆਂ, ਸਾਰੇ ਲੋਕਾਂ ਦੀਆਂ ਮੰਗਾਂ ਨੇ। ਜਿਹੜੀ 13ਵੀਂ ਮੰਗ ਆ, ਸਵਾ ਸਾਲ ਦੇ ਲਗਭਗ ਸਾਨੇ ਸ਼ੰਭੂ, ਦਿੱਲੀ ਦੇ ਬਾਰਡਰਾਂ 'ਤੇ ਸੰਘਰਸ਼ ਲੜਿਆ ਤੀ, ਜਿਹੜੇ ਤਿੰਨ ਕਾਲੇ ਕਾਨੂੰਨ ਸਰਕਾਰ ਲੈ ਕੇ ਆਈ ਤੀ। ਪਰ ਅੱਜ ਫੇਰ ਉਹਨੂੰ ਟੇਢੇ ਢੰਗ ਨਾਲ ਸੂਬੇ ਸਰਕਾਰ ਨੂੰ ਖੱਟੜੇ ਭੇਜ ਤੇ ਵੀ ਉਹ ਕਾਨੂੰਨ ਦੁਬਾਰੇ ਲਾਗੂ ਕਰੇ ਜਾਣ। ਉਹਦੇ ਕਰਕੇ ਸਮੁੱਚੇ ਭਾਰਤ ਦੇ ਲੋਕ ਅੱਜ ਘਰ ਘਰ ਤੋਂ ਟਰੈਕਟਰ ਨਿਕਲੂਗਾ, ਚਾਹੇ ਉਹ ਸੜਕਾਂ 'ਤੇ ਖੜ੍ਹਨ ਟਰੈਕਟਰ ਜਾਂ ਕਾਰਪੋਰੇਟ ਸੈਕਟਰ ਜਿਵੇਂ ਮਾਲ ਵਗੈਰਾ ਉਹਨਾਂ ਦੇ ਅੱਗੇ, ਜਾਂ ਮਤਲਬ BJP ਦੇ ਵੱਡੇ ਲੀਡਰ ਹੋ ਗਏ ਉਹਨਾਂ ਦੇ ਘਰਾਂ ਦੇ ਅੱਗੇ, ਪੂਰੇ ਭਾਰਤ ਦੇ ਵਿੱਚ ਅੱਜ ਟਰੈਕਟਰ ਖੜ੍ਹੇ ਕਰ ਦਿੱਤੇ ਜਾਣਗੇ।
ਦੇਖੋ, ਆਪਾਂ ਜੇ ਪਟਿਆਲੇ ਦੀ ਗੱਲ ਕਰਦੇ ਹਾਂ, ਜਦੋਂ ਤੋਂ ਘਰਾਂ ਤੋਂ ਟਰੈਕਟਰ ਨਿਕਲਣ ਲੱਗ ਗਏ, ਟਰੈਕਟਰ ਮਾਰਚ ਤਾਂ ਉਸ ਟਾਈਮ ਇਹ ਸ਼ੁਰੂ ਹੋ ਗਿਆ। ਤਾਂ ਆਪਾਂ ਕਹਿ ਸਕਦੇ ਜੋ ਕੋਈ ਦੂਰ ਤੋਂ ਕੋਈ 10 ਵਜੇ ਚੱਲ ਪਿਆ, ਕੋਈ 10:30 ਚੱਲਿਆ ਜਾਂ ਕੋਈ 11 ਚੱਲਿਆ। ਦੂਜੀ ਗੱਲ ਆਪਾਂ ਰੂਟ ਦੀ ਗੱਲ ਕਰਦੇ ਹਾਂ, ਦੇਖੋ ਜਿਵੇਂ ਤਹਿਸੀਲ ਪੱਧਰ 'ਤੇ ਜਾਂ ਜ਼ਿਲ੍ਹਾ ਪੱਧਰ 'ਤੇ ਉਹਨਾਂ ਦੇ ਅੱਗੇ ਜਾਂ ਮਤਲਬ ਆਪਾਂ ਕਹਿ ਸਕਦੇ ਹਾਂ ਰਾਜੇ ਕੈਪਟਨ ਅਮਰਿੰਦਰ ਸਿੰਘ ਦੇ ਮਹਿਲ ਦੇ ਅੱਗੇ 12 ਵਜੇ ਤੋਂ 1:30 ਵਜੇ ਤੱਕ ਉੱਥੇ ਪ੍ਰਦਰਸ਼ਨ ਕਰਿਆ ਜਾਊਗਾ, ਜਾਂ ਆਪਾਂ ਬਹਾਦਰਗੜ੍ਹ ਰਿਲਾਇੰਸ ਮਾਲ 'ਤੇ ਕਹਿ ਸਕਦੇ ਹਾਂ। ਹੋਰ ਬਕਾਇਦਾ ਜੀ ਸਮੁੱਚੇ ਪੰਜਾਬ, ਸਮੁੱਚੇ ਭਾਰਤ ਵਿੱਚ ਹਰ ਇੱਕ ਪਿੰਡਾਂ ਦੇ ਵਿੱਚ ਕਹਿ ਸਕਦਾ ਕਿ ਟਰੈਕਟਰ ਮਾਰਚ ਕੱਢਿਆ ਜਾ ਰਿਹਾ।
ਜਥੇਬੰਦੀਆਂ ਹਿੱਸਾ ਲੈ ਰਹੀਆਂ?
ਇਹਦੇ ਵਿੱਚ ਸਮੁੱਚੇ ਭਾਰਤ ਦੇ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਸਾਰੇ ਹਿੱਸੇ ਲੈ ਰਹੀਆਂ ਨੇ।